ਦੇ ਅੰਗੂਠੇ ਤੇ ਮੱਖੀ ਬੈਠੀ ਮਹਿਸੂਸ ਹੋਈ, ਉੱਥੋਂ ਸੁਨੇਹਾ ਆਇਆ ਦਿਮਾਗ ਕੋਲੇ ਕਿ ਕੋਈ ਚੀਜ਼ ਬੈਠੀ ਹੈ, ਦਿਸੀ ਤਾਂ ਹਲੇ ਹੈ ਨਹੀਂ। ਤੇ ਦਿਮਾਗ ਨੇ ਦੂਜੇ ਪੈਰ ਨੂੰ ਕਿਹਾ, ਤੇਰੇ ਭਰਾ ਤੇ ਮੱਖੀ ਬੈਠੀ ਹਟਾਈ। ਦੂਜੇ ਪੈਰ ਨੇ ਉਹਦੀ ਦੂਜੇ ਅੰਗੂਠੇ ਤੋਂ ਐਂ ਜੇ ਕਰਤਾ। ਕਿੱਡਾ ਵੱਡਾ ਸਿਸਟਮ ਹੈ, ਤੂੰ ਕਿਤੇ ਜਾਣਾ ਹੀ ਨਹੀਂ ਇਹਦੇ ਬਾਰੇ। ਤੇਰੇ ਮੋਹਰਾਂ ਦੇ ਵਿੱਚ ਕਿੜਕਿੜ ਜੀ ਹੋਈ, ਖੁਰਕ ਲੜੀ, ਉੱਥੋਂ ਮੈਸੇਜ ਦਿਮਾਗ ਨੂੰ ਕੀਤਾ ਕਿ ਗਿੱਚੀ 'ਚ ਪਿੱਛੇ ਖੁਰਕ ਲੜ ਰਹੀ ਆ। ਉੱਥੋਂ ਦਿਮਾਗ ਨੇ ਸੱਜੇ ਹੱਥ ਨੂੰ ਕਿਹਾ, ਜਦ ਤੇਰੇ ਥੋੜ੍ਹਾ ਜਿਹਾ ਠੀਕ ਹੈ, ਜਾਈਂ ਉੱਥੇ। ਉੱਥੇ ਐਂ ਕਰਾਇਆ, ਚੱਲ ਬਹਿ ਜਾ। ਐਡੇ ਐਡੇ ਤੇਰੇ ਕੋਲੇ ਦਰਬਾਰੀ ਜਿਹੜੇ ਤੇਰੇ ਆਖੇ ਉਹਦੀ ਐਂ ਨਹੀਂ ਐਂ ਕਰਦੇ ਆ, ਤੇਰੇ ਹੁਕਮ 'ਚ ਹੈ। ਜਿਹੜੀ ਤਾਕਤ ਤੇਰੇ ਆਖੇ ਹੱਥ 'ਚ ਜਾ ਕੇ ਖੁਰਕ ਕਰਦੀ ਹੈ, ਜਿਹੜੀ ਤਾਕਤ ਦਸਤ ਪੰਜਾ ਲੜਾਉਂਦੀ ਹੈ, ਜਿਹੜੀ ਤਾਕਤ ਵਰਜਿਸ਼ਾਂ ਕਰਦੀ ਹੈ, ਉਹੀ ਤਾਕਤ ਹੈ, ਉਹੀ ਨਾਮ ਦੀ ਸੱਤਿਆ, ਉਸੇ ਨੂੰ ਤੂੰ।